ਆਗੇ ਤੇ ਦੇਖ ਲਈ ਜੀ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ ਕਿਸ ਪਾਰਟੀ ਦਾ ਸੀਗਾ ਹਾਂਜੀ ਕਿਸ ਪਾਰਟੀ ਦਾ ਸੀ ਸਾਡੀ ਪਾਰਟੀ ਦਾ ਸਾਡੇ ਹੀ ਪਾਰਟੀ ਦਾ ਸਾਡਾ ਸਾਥੀ ਜਿਹਦੀ 22 ਦੇ ਪਿਛੇ ਲੱਖਣੀ ਰੰਤੀ ਗਈ ਇੱਕ ਬਾਦਲੇ ਉਹ ਲੋਕਾਂ ਨੇ ਉਹਨਾਂ ਨੂੰ ਕਹਿੰਿਆ ਸਾਡੇ ਇੱਕ ਚਸ਼ਕੀ ਸਿੰਘ ਦੇ ਡਿਸੀਜਨ ਮੇਰੇ ਕੋਲ ਤੇ ਦੋਸਤ ਨੇ ਜਸਵਿੰਦਰ ਜੀ ਐਡਵੋਕੇਟ ਉਹਨਾਂ ਨੇ ਮੌਕੇ ਤੇ ਦੇਖਾ ਉਹਨਾਂ ਨੂੰ ਭਾਈਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਪਾ ਕੇ ਤੇ ਗਿਆ ਮੁੰਡੇ ਨੂੰ ਤੇ ਉਹਨਾਂ ਦੇ ਫੈਮਲੀ ਠੀਕ ਨੇ ਇਸ ਟਾਈਮ ਆ ਫੈਮਲੀ ਠੀਕ ਆ ਪਰ ਉਹ ਐਸੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਹ ਪਰ ਦੇਖੋ ਠੀਕ ਕਰ ਜਦੋਂ ਲੱਕੀ ਉਹ ਰਾਈਜ਼ਿੰਗ ਸਟੇਮ ਕੰਡੀਸ਼ਨ ਕੀ ਆ ਮੈਨੂੰ ਇਹਦੇ ਬਾਰੇ ਪਤਾ ਨਹੀਂ ਆ ਪਰ ਕਹਿੰਦੇ ਉਹ ਜੋ ਸਰ ਕੋ ਨੇ ਐਡਵੋਕੇਟ ਸਾਹਿਬ ਨੇ ਦੱਸਿਆ ਉਹ ਕਹਿੰਦੇ ਵੀ ਬਹੁਤੀ ਅੱਛੀ ਸਿਚੁਏਸ਼ਨ ਨਹੀਂ ਸੀ ਬਹੁਤ ਠੀਕ ਨਹੀਂ ਆ ਬਹੁਤ ਮਾੜੀ ਗੱਲ ਹੋਈ ਬੜੀ ਮਾੜੀ ਮੰਤਕ ਕਿ ਉਹ ਕੀ ਇਹਨੇ ਦੇਰ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕਿਵੇਂ ਲਿਖਦੇ ਆ ਬਹੁਤ ਮਾੜੀ ਗੱਲ ਹੈ ਜੀ ਇਹਦਾ ਗੁਣੀ ਦਾ ਕਦੀ ਵੀ ਲੋਨ ਹੋਲਡਰ ਨੂੰ ਕਿੱਦਾਂ ਦੇਖਦੇ ਤੁਸੀਂ ਲੋਨ ਹੋਲਡਰ ਨੂੰ ਕਿਦੇ ਵੀ ਕਿਵੇਂ ਦੇਖਦੇ ਤੁਸੀਂ ਲੋਨ ਨੂੰ ਕਮੀ ਹੈ ਤਾਂ ਹੀ ਕੰਮ ਹੋਇਆ ਹੈ ਜੀ ਸਬੰਧੇ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨ ਕਿੱਥੇ ਹੈਗੀ ਹੈ ਕਮੀ ਹੈ ਹੀ ਹੈ ਤਾਂ ਪੈਰਾਂ ਦੇ ਦੇਖੋ ਬੋਲੀ ਚੱਲਣਾ ਕੋ ਚੰਗਾ ਸ਼ੁਕ ਇਹ ਥੋੜੀ ਹੈ ਜੋ ਕਮੀ ਹੁੰਦੀ ਤਾਂ ਹੀ ਚੱਲਦਾ ਪਰ ਜੇ ਦੂਜੇ ਬੰਦੇ ਆਇਆ ਜਾਵੇ ਤਾਂ ਹਾਂ ਜੇ ਇਹਦੀ ਤਰਵਾਈ ਬਾਅਦ ਪੁਲਿਸ ਨਾ ਕਰੇ ਤਾਂ ਫਿਰ ਹੋ ਗਈ ਮਾੜੀ ਗੱਲ ਹੈ ਇਹਦਾ ਕੋਈ ਟੈਕਸ਼ਨ ਹੋਣਾ ਚਾਹੀਦਾ ਬੰਦਿਆਂ ਨੂੰ ਡੇਸ ਕਰਕੇ ਫੰਦਾ ਦੇਈਦਾ ਹਾਂਜੀ ਸਾਨੂੰ ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮੋਡਰਨ ਟਾਊਨ ਦੇ ਏਰੀਆ ਵਿੱਚ ਨੇ ਘਰ ਦੁਆਰਾ ਸਾਡੇ ਅੱਗੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਆ ਤੇ ਆਪਾਂ ਹਲੇ ਡਾਂਸ ਕਰ ਰਹੇ ਹਾਂ ਸਰ ਕਿੰਨੇ ਗੋਲੀ ਚੱਲੀ ਹੈ ਕੀ ਨਾਮ ਆ ਉਹਨਾਂ ਦਾ ਨਹੀਂ ਹਲੇ ਤੇ ਹਲੇ ਦਾ ਜੀ ਪ੍ਰੀਲੀਮਿਨਰੀ ਆਪਾਂ ਕਰ ਰਹੇ ਨੇ ਜਿਹੜੀ ਆਪਣੀ ਥਾਰ ਗੱਡੀ ਲੱਗੀ ਉਸ ਤੇ ਉਹਨੂੰ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਨੇ ਤੇ ਗੋਲੀ ਬੱਜੀ ਉਹ ਕਿੱਥੇ ਨੇ ਲੋਕ ਕਹਿੰਦੇ ਨੇ 10 ਤੋਂ 15 ਸਰ ਜਿਨੇ ਤੇ ਗੋਲੀ ਬੱਜੀ ਉਸ ਟਾਈਮ ਕਿਸ ਕਿਸ ਹਾਲਾਤ ਦੇ ਵਿੱਚ ਨੇ ਕਿਹੜੇ ਹਸਪਤਲ ਦੇ ਵਿੱਚ ਉਹਨਾਂ ਦੀ ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ ਹਲੇ ਆਪਾਂ ਨੂੰ ਕੋਈ ਲਾਕ ਡਾਕ ਸੀ ਕੀ ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਵਾਰੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਂਦੀ ਰਿਗਾਰਡਿੰਗ ਕਿ ਕਿੰਨੇ ਫਾਇਰ ਹੋਏ ਹਨ ਤੇ ਕੀ ਰੰਜਿ ਸਰ ਲੋਕ ਦਾ ਕਹਿਣਾ ਹੈ ਕਿ ਪੁਲਿਸ ਦਾ ਕਿੱਥੇ ਨੇ ਕਿੱਥੇ ਖੌਫਨਾਕ ਖਤਮ ਨਜ਼ਰ ਆ ਰਿਹਾ ਕਿਉਂਕਿ ਲੋ ਨੋਟ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਕਾਫੀ ਲੋਕ ਹੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪੇ ਮੰਨਾਂ ਦੇ ਵਿੱਚ ਕਿਉਂਕਿ ਸਮਾਂ ਦਿਨ ਚੜਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉਤੋਂ ਜੇ ਬੇ ਸਰ ਆਪਾਂ ਇਹ ਜਲਦ ਤੋਂ ਜਲਦ ਟਰੇ ਕਿੰਨੇ ਵਿਅਕਤੀ ਸੀਗੇ ਪਤਾ ਨਹੀਂ ਲੱਗਿਆ ਕੁਝ ਹਾਲੇ ਇਹਨਾਂ ਨੇ ਪਾਇਆ ਨਹੀਂ ਤੇ ਉਹ ਹਾਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ ਪਰ ਹਾਲੇ ਜੀ ਸਾਨੂੰ ਸਾਡੀ ਇਨਵੈਸਟੀਗੇਸ਼ਨ ਚਲ ਰਹੀ ਹੈ ਜਿਵੇਂ ਗੁਰਦੁਆਰਾ ਸਾਹਿਬ ਦੇ ਬਾਹਰ ਹਾਲੇ ਜੀ ਆਪਾਂ ਚੈਕਿੰਗ ਕਰਾਂਗੇ ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰਾਂਗੇ ਠੀਕ ਹੈ